ਆਰਟਿਸਟ ਕਹਿੰਦੇ ਬੜੇ ਪੇਸ਼ੈਂਸ ਹੁੰਦੇ ਨੇ, ਉਹਨੂੰ ਬਹੁਤ ਵਾਰ ਚੁੱਪ ਵੀ ਰਹਿਣਾ ਪੈਂਦਾ ਹੈ ਜਾਂ ਕਈ ਚੀਜ਼ਾਂ ਨੂੰ ਇਗਨੋਰ ਵੀ ਕਰ ਦਿੰਦਾ ਹੈ।
ਜੀ ਜੀ ਹੂੰ
ਸਹੀ ਹੁੰਦੇ ਹੋਏ ਵੀ ਤੁਹਾਨੂੰ ਚੁੱਪ ਰਹਿਣਾ ਪਿਆ ਹੋਵੇ, ਕਿੰਨੀ ਵਾਰੀ ਚੀਜ਼ਾਂ ਤੁਸੀਂ ਕੀਤੀਆਂ ਨੇ ਕਿ ਹਾਂ, ਕਈ ਵਾਰੀ ਹੁੰਦਾ ਅੰਦਰੋਂ ਕਿ ਮੈਂ ਬੋਲਣਾ ਹੈ, ਮੈਂ ਇਸ ਚੀਜ਼ ਨੂੰ ਕਲੀਅਰ ਕਰਨਾ ਹੈ ਜਾਂ ਇੱਥੇ ਮੈਂ ਗਲਤ ਨਹੀਂ ਹਾਂ, ਬਟ ਫਿਰ ਚੀਜ਼ ਆ ਜਾਂਦੀ ਕਿ ਨਹੀਂ, ਇਸ ਚੀਜ਼ ਨੂੰ ਇਗਨੋਰ ਕਰਨਾ ਜ਼ਿਆਦਾ ਜ਼ਰੂਰੀ ਆ।
ਬਿਲਕੁਲ। ਜੀ ਬਿਲਕੁਲ, ਸਾਡੇ ਨਾਲ ਇੱਕ ਦੋ ਇੰਸੀਡੈਂਟ ਹੋਏ ਆ ਪਿੱਛੇ ਜਿਹੇ ਇੱਦਾਂ ਦੇ।
ਓਕੇ।
ਬਟ ਮੈਨੂੰ ਇਹ ਲੱਗਦਾ ਕਿ ਅਸੀਂ ਇੱਕ ਨਾਰਮਲ ਕੋਈ ਦੁਕਾਨ ਹੈ ਨਾ, ਲਾਈਕ ਸਮਝ ਲਓ ਤੁਸੀਂ ਇੱਕ ਕੱਪੜੇ ਵਾਲੀ ਸ਼ਾਪ ਹੈ,
ਹੂੰ ਹੂੰ
ਉਹ ਕੱਪੜੇ ਵਾਲੀ ਅਸੀਂ ਸ਼ਾਪ 'ਤੇ ਜਾ ਕੇ ਇੱਕ ਟੀ-ਸ਼ਰਟ ਲੈ ਆਈਏ ਅਤੇ ਉਹ ਟੀ-ਸ਼ਰਟ ਡਿਫੈਕਟਡ ਨਿਕਲ ਜੇ, ਅਤੇ ਉਸ ਨੂੰ ਵੱਧ ਤੋਂ ਵੱਧ ਜਾ ਕੇ ਕੀ ਕਹਾਂਗੇ, ਯਾਰ ਤੁਮਨੇ 500 ਕੀ ਦੀ ਥੀ, ਇਹ ਖਰਾਬ ਹੋ ਗਈ ਹੈ, ਹੈ ਨਾ, ਤੂੰ ਮੇਰੇ ਕੋ 500 ਵਾਪਸ ਕਰਿਆ, ਨਈ ਟੀ-ਸ਼ਰਟ ਦੇ।
ਜੀ। ਜੀ।
ਹੁਣ ਅਸੀਂ ਇੱਕ ਟੀ-ਸ਼ਰਟ ਲੈ ਕੇ ਆਈਏ LV ਜਾਂ ਗੁੱਚੀ ਤੋਂ,
ਹੂੰ
ਉਹਦਾ ਬ੍ਰਾਂਡ ਖਰਾਬ ਨਿਕਲੇ ਤਾਂ ਉਹਦੀ ਪਬਲਿਸਿਟੀ ਬਹੁਤ ਹੋ ਜਾਂਦੀ ਹੈ, ਹੈ ਨਾ?
ਹੂੰ ਜੀ।
ਕਿਉਂ? ਕਿਉਂਕਿ ਉਹ LV ਦੀ ਹੈ ਅਤੇ ਲੋਕ ਉਹਦਾ ਫਿਰ ਨਾਂ ਚੱਕਦੇ ਆ।
ਹੂੰ
ਅਤੇ ਮੈਨੂੰ ਐਂ ਲੱਗਦਾ ਕਿ ਜੇ ਮਾਲਕ ਨੇ ਤੁਹਾਡਾ ਨਾਂ ਬਣਾਇਆ ਨਾ, ਅਤੇ ਇਹ ਇੱਕ ਪਾਰਟ ਹੈ, ਇਹ ਵੀ ਤੁਹਾਨੂੰ ਨਾਲ ਲੈ ਕੇ ਚੱਲਣਾ ਪੈਣਾ।
ਹੂੰ ਹੂੰ ਹੂੰ
ਸੋ ਮੈਂ ਅਫਸਾਨਾ ਜੀ ਨੂੰ ਵੀ ਕਈ ਵਾਰ ਕਹਿੰਦਾ, ਕਿਉਂਕਿ ਅਸੀਂ ਕਈ ਵਾਰੀ ਭਰ ਜਾਂਦੇ ਹਾਂ, ਅਸੀਂ ਯਾਰ ਨਹੀਂ ਵੀ ਅਸੀਂ ਤਾਂ ਘਰੇ ਬੈਠੇ ਹਾਂ, ਵੀ ਲੋਕਾਂ ਨੂੰ ਕੀ ਹੋ ਗਿਆ ਵੀ ਇੰਨੀ ਨਿਊਜ਼ ਨਜਾਇਜ਼ ਦੀ ਫੇਕ ਇਹ ਵੋ। ਬਟ ਮੈਂ ਫਿਰ ਕਹਿੰਦਾ, ਮੈਂ ਕਿਹਾ ਨਹੀਂ ਯਾਰ ਕੋਈ ਗੱਲ ਨਹੀਂ, ਆਪਾਂ ਠੀਕ ਹੈ, ਇਹ ਵਕਤ ਹੈ ਨਾ, ਇਹ ਜਵਾਬ ਦਊਗਾ।
ਹੂੰ
ਜਿਹੜਾ ਬ੍ਰਾਂਡ ਹੈ ਉਹਦੀ ਪਬਲਿਸਿਟੀ ਹੋਣੀ ਹੋਣੀ ਹੈ, ਕਿਉਂਕਿ ਤੁਹਾਡਾ ਨਾਂ ਬਹੁਤ ਹੈ, ਤੁਹਾਨੂੰ ਲੋਕਾਂ ਨੇ ਤੰਗ ਕਰਨਾ ਹੀ ਕਰਨਾ।
ਹੂੰ ਜੀ। ਹੂੰ।
ਅਤੇ ਕਾਫੀ ਮਤਲਬ ਇੰਸੀਡੈਂਟ ਹੋਏ ਆ, ਹੈ ਨਾ, ਅਤੇ ਬਟ ਫਿਰ ਮੈਂ ਬਲੀਵ ਕਰਦਾ ਚੁੱਪ ਰਹਿਣ 'ਚ। ਜੀ
ਅੱਛਾ, ਕਿਵੇਂ ਸਪੋਰਟ ਕਰਦੇ ਇੱਕ ਦੂਜੇ ਨੂੰ? ਤੁਸੀਂ ਅਫਸਾਨਾ ਜੀ ਦੀ ਗੱਲ ਕੀਤੀ ਏ, ਹਸਬੈਂਡ ਵਾਈਫ ਦਾ ਰਿਸ਼ਤਾ ਬੜਾ ਇੱਕ ਉਹ ਚੀਜ਼ ਹੈ ਕਿ ਜਿੱਥੇ ਅਸੀਂ ਹਰ ਚੀਜ਼ ਖੁੱਲ੍ਹ ਕੇ ਗੱਲ ਸ਼ੇਅਰ ਕਰਦੇ ਹਾਂ, ਚਾਹੇ ਦੁੱਖ ਵਿੱਚ ਆ, ਸੁੱਖ ਵਿੱਚ ਆ, ਕੁਛ ਵੀ ਹੈ।
ਜੀ ਜੀ।
ਕਿਵੇਂ ਅਫਸਾਨਾ ਜੀ ਤੁਹਾਨੂੰ ਸਪੋਰਟ ਕਰਦੇ ਨੇ ਐਂਡ ਤੁਸੀਂ ਕਿਵੇਂ ਉਹਨਾਂ ਦੇ ਲਈ ਇੱਕ ਸਪੋਰਟ ਸਿਸਟਮ ਬਣਦੇ ਹੋ?
ਮੇਰਾ ਜਿੱਦਾਂ ਵੀ ਕੋਈ ਵੀ ਅਸੀਂ ਕੰਮ ਕਰਨਾ ਹੈ ਜਾਂ ਕੋਈ ਚੀਜ਼ ਡਿਸਕਸ ਕਰਨੀ ਹੈ, ਅਤੇ ਉਹ ਉਹਨਾਂ ਦੀ ਸਲਾਹ ਹੁੰਦੀ ਵੀ Saajz ਤੁਸੀਂ ਦੱਸੋ ਕਿਵੇਂ ਕਰੀਏ, ਅਤੇ ਉਹਨਾਂ ਦੇ 90%, 99% ਡਿਸੀਜ਼ਨ ਮੈਂ ਹੀ ਲੈਂਦਾ ਅੱਜ ਤੱਕ ਦੇ, ਜਾਂ ਤੁਸੀਂ ਵਿਆਹ ਤੋਂ ਬਾਅਦ ਲਾ ਲਓ, ਜਿੱਦਾਂ ਅਸੀਂ ਰਾਈਜ਼ ਕਰ ਰਹੇ ਹਾਂ, ਮਾਲਕ ਦੀ ਬਹੁਤ ਕਿਰਪਾ ਹੈ।
ਹੂੰ ਓਕੇ। ਓਕੇ। ਹੂੰ ਜੀ।
ਅਤੇ ਮੈਂ ਉਹਨਾਂ ਦੀ ਸਲਾਹ ਲੈ ਲੈਂਦਾ ਵੀ ਯਾਰ ਮੈਂ ਇੱਦਾਂ ਹੀ ਕੰਮ ਕਰਨਾ, ਤੁਸੀਂ ਦੱਸੋ।
ਹੂੰ
ਉਹ ਮੈਨੂੰ ਸਲਾਹ ਦੇ ਦਿੰਦੇ ਆ, ਅਤੇ ਮੈਂ ਫਿਰ ਵੀ ਆਪਣੀ ਕਿਤੇ ਨਾ ਕਿਤੇ ਮਨਮਾਨੀ ਕਰ ਲੈਂਦਾ ਕਿ ਨਹੀਂ ਮੈਂ ਦੇਖ ਲੂੰਗਾ, ਕੋਈ ਨਾ ਮੈਂ ਆਪੇ ਕਰੂੰਗਾ।
ਹੂੰ
ਬਟ ਉਹਨਾਂ ਦਾ 99% ਜਿਹੜਾ ਡਿਸੀਜ਼ਨ ਹੁੰਦਾ, ਉਹ ਤੁਸੀਂ ਕੋਈ ਵੀ ਚੀਜ਼ਾਂ ਲੈ ਲਓ, ਉਹਨਾਂ ਦੇ ਗਾਣੇ, ਉਹਨਾਂ ਦੀ ਡਰੈਸਿੰਗਸ, ਉਹਨਾਂ ਦਾ ਸਟੇਜ ਸ਼ੋਅ, ਉਹ <laughs> ਫਾਈਨਲ ਕਾਲ ਮੇਰਾ ਹੀ ਹੁੰਦਾ।
ਹੂੰ ਓਕੇ।